ਮਨ 'ਚ ਸੋਚ ਕੇ ਬੈਠਦਾ ਕਿ ਨਹੀਂ ਜੀ, ਨਹੀਂ ਹੋ ਸਕਦਾ, ਫਿਰ ਮੈਂ ਉੱਠਣਾ ਇੱਕਦਮ, ਕਿਉਂ ਨਹੀਂ ਹੋ ਸਕਦਾ, ਮੈਂ ਕਰ ਸਕਦਾ, ਪਰਮਾਤਮਾ ਕਰੇਗਾ। ਖਾਸ ਕਰਕੇ MSc ਕਰਨ ਤੋਂ ਪਹਿਲਾਂ ਕਿ ਨਹੀਂ, ਕਿਸਮਤ ਸਾਥ ਨਹੀਂ ਦੇ ਰਹੀ, ਕੁਝ ਤੁਹਾਡੇ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਬੜਾ ਕੁਛ ਹੁੰਦਾ ਜ਼ਿੰਦਗੀ ਦੇ ਵਿੱਚ, ਕੁਛ ਗੱਲਾਂ ਕੀਤੀਆਂ ਵੀ ਨਹੀਂ ਜਾਂਦੀਆਂ ਬੰਦੇ ਤੋਂ। ਮੈਨੂੰ ਜਾਪਾਨ ਤੋਂ ਇਨਵੀਟੇਸ਼ਨ ਮਿਲਿਆ from Japanese Society for the Promotion of Sciences, ਕੁਛ ਨਵੀਂ ਕੈਂਸਰ ਸੈੱਲ ਦੇ ਉੱਪਰ ਰਿਸਰਚ ਕਰਨ ਦੇ ਲਈ, ਕਿੱਦਾਂ ਕੈਂਸਰ ਸੈੱਲ ਨੂੰ ਤੁਸੀਂ ਟਾਈਮ 'ਤੇ ਵਿਜ਼ੂਅਲਾਈਜ਼ ਕਰ ਸਕਦੇ ਹੋ, ਐਟ the same time ਤੁਸੀਂ ਮੈਡੀਸਨ ਵੀ ਉੱਥੇ ਪਹੁੰਚਾਉਣੀ ਹੈਗੀ। ਸੋ ਇਹ ਰਿਹਾ ਜੀ ਸਫ਼ਰ। ਕਾਫੀ ਮੁਸ਼ਕਲਾਂ ਆਈਆਂ ਟਾਈਮ ਟਾਈਮ 'ਤੇ, ਬਟ ਪਰਮਾਤਮਾ ਹਮੇਸ਼ਾ ਹਿੰਮਤ ਦਿੰਦਾ ਗਿਆ। ਅਥਾਰਟੀ ਦਾ ਮੈਨੂੰ ਹਮੇਸ਼ਾ ਸਾਥ ਮਿਲਿਆ ਅੱਜ ਤੱਕ ਜਿੱਥੇ ਵੀ ਮੈਂ ਰਿਹਾ, ਮੇਰੇ PhD supervisor ਦਾ ਸਾਥ ਮਿਲਿਆ, ਜਾਪਾਨ ਤੋਂ ਪ੍ਰੋਫੈਸਰ ਦਾ ਸਾਥ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ living India news ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਸੋ ਅੱਜ ਦਾ ਇਹ ਖਾਸ ਇੰਟਰਵਿਊ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੈਠ ਕੇ ਇੱਕ ਮਹਾਨ ਸ਼ਖਸੀਅਤ ਡਾਕਟਰ ਤੇਜਵੰਤ ਸਿੰਘ ਕੰਗ ਜੀ ਨਾਲ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਉਹ 2012 ਤੋਂ ਲੈ ਕੇ ਹੁਣ ਤੱਕ 11 ਸਾਲ ਹੋ ਗਏ ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਆਪਣਾ ਕੰਮ ਜਿਹੜਾ ਉਹ ਕਰ ਰਹੇ ਨੇ। ਹੁਣ ਪ੍ਰੋਫੈਸਰ ਨੇ ਕੈਮਿਸਟਰੀ ਡਿਪਾਰਟਮੈਂਟ ਦੇ ਵਿੱਚ। ਸੋ ਉਹਨਾਂ ਦੀ ਅੱਜ ਲਾਈਫ ਦੀ ਜਰਨੀ ਬਾਰੇ ਜਾਣਾਂਗੇ, ਕੀ ਕੀ ਮੁਸ਼ਕਲਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰਹੀਆਂ, ਕਿੱਦਾਂ ਇਹ ਜ਼ਿੰਦਗੀ ਜਿਹੜੀ ਸਰਵਾਈਵ ਕੀਤੀ, ਹੁਣ ਯੂਨੀਵਰਸਿਟੀ ਦੇ ਤੱਕ ਜਿਹੜਾ ਸਫ਼ਰ ਹੈ ਉਹ ਕਿੱਦਾਂ ਰਿਹਾ। ਸੋ ਇੱਕ ਖਾਸ ਇਹ ਵੀ ਦੱਸ ਦਵਾਂ ਸਟਾਰਟਿੰਗ ਦੇ ਵਿੱਚ ਕਿ ਸਰ ਹੁਣ ਜਾਪਾਨ ਲਈ ਜਾ ਰਹੇ ਨੇ, ਜਾਪਾਨ ਤੋਂ ਇਨਵੀਟੇਸ਼ਨ ਆਇਆ ਹੈ, ਖਾਸ ਇਹਨਾਂ ਨੂੰ ਉੱਥੇ ਰਿਸਰਚ ਲਈ ਬੁਲਾਇਆ ਜਾ ਰਿਹਾ ਹੈ। ਸੋ ਸਾਰੀ ਜਿਹੜੀ ਗੱਲਬਾਤ ਹੈ ਉਹ ਇਸ ਇੰਟਰਵਿਊ ਦੇ ਵਿੱਚ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਡੇ ਨਾਲ ਜੁੜੇ ਨੇ ਡਾਕਟਰ ਤੇਜਵੰਤ ਸਿੰਘ ਜੀ। ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ Living India News ਤੇ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ, thank you ਜੀ।
ਸਭ ਤੋਂ ਪਹਿਲਾਂ ਤੁਹਾਡੇ ਸਫ਼ਰ ਬਾਰੇ ਜਾਣਾਂਗੇ ਕਿ ਕਿੱਥੋਂ ਬਿਲੋਂਗ ਕੀਤੇ ਤੁਸੀਂ ਸਟਾਰਟਿੰਗ ਦੇ ਵਿੱਚ, ਕਿੱਦਾਂ ਤੁਹਾਡੀ ਸਕੂਲਿੰਗ ਰਹੀ, ਕਾਲਜਿਸ ਦੇ ਵਿੱਚ ਕੀ ਕੀ ਜਿਹੜੇ ਚੈਲੰਜਸ ਆ ਫੇਸ ਕਰਨੇ ਪਏ।
ਜੀ, sure sir. So actually I belong to village Libra, ਮੇਰਾ ਪਿੰਡ ਲਿਬੜਾ ਜੀ ਖੰਨੇ ਕੋਲੇ। ਸੋ ਸਕੂਲਿੰਗ ਜ਼ਿਆਦਾ ਪਿੰਡ ਦੀ ਰਹੀ। ਸੋ ਪਲੱਸ 1 ਪਲੱਸ 2 ਜਦੋਂ ਆਈ ਤਾਂ ਬਹੁਤ ਮੋਟੀਆਂ ਮੋਟੀਆਂ ਕਿਤਾਬਾਂ ਵੀ ਦਿਖੀਆਂ ਸਾਨੂੰ, ਸਮ ਟਾਈਮ ਲਾਈਕ ਡਰ ਵੀ ਲੱਗਦਾ ਸੀਗਾ ਕਿ ਕਿੱਦਾਂ ਪੜ੍ਹਾਂਗੇ, ਕੀ ਨਹੀਂ ਕਰਾਂਗੇ, ਬਟ ਵਿਦ the time ਪਰਮਾਤਮਾ ਦੀ ਬੜੀ ਮਿਹਰ ਰਹੀ, ਪੜ੍ਹਦੇ ਗਏ। Then ਮੈਂ ਗ੍ਰੈਜੂਏਸ਼ਨ ਕੀਤੀ ਜੀ AS college Khanna ਤੋਂ ਸੰਨ 2002 ਦੇ ਵਿੱਚ। Then I did my BEd. ਕੁਛ ਇੱਦਾਂ ਦੀ ਸਿਚੁਏਸ਼ਨ ਬਣੀ ਕਿ BEd ਵੀ ਕੀਤੀ ਗਵਰਨਮੈਂਟ ਕਾਲਜ ਫਰੀਦਕੋਟ ਤੋਂ। Then masters from Punjabi University Patiala in 2005। ਉਸ ਤੋਂ ਬਾਅਦ ਨੈਟ ਦਾ ਪੇਪਰ ਕੁਆਲੀਫਾਈ ਕਰਕੇ ਮੈਂ ਗੁਜਰਾਤ ਦੇ ਵਿੱਚ Central Salt and Marine Chemical Research Institute ਹੈ ਇੱਕ ਸੈਂਟਰਲ ਗਵਰਨਮੈਂਟ the, CSIR labs from Government of India, ਉੱਥੇ PhD ਦਾ ਸਫ਼ਰ ਸ਼ੁਰੂ ਕੀਤਾ ਜੀ ਆਪਣੇ PhD supervisor doctor Arvind Kumar ਦੇ ਨਾਲ। ਸੋ ਬੇਸਿਕਲੀ ਮੈਂ ਉਹਨਾਂ ਦਾ ਪਹਿਲਾ ਸਟੂਡੈਂਟ ਸੀਗਾ। ਕਾਫੀ ਮਿਹਨਤ ਕਰਨੀ ਪਈ, ਪਰ ਉਹਨਾਂ ਵੱਲੋਂ ਬਹੁਤ ਸਹਿਯੋਗ ਮਿਲਿਆ, ਪਰਮਾਤਮਾ ਨੇ ਸਾਥ ਦਿੱਤਾ। PhD ਦੇ ਵਿੱਚ ਰਿਸਰਚ ਲਈ ਕਦੇ ਕੋਈ ਦਿੱਕਤ ਨਹੀਂ ਆਈ, ਮਿਹਨਤ ਵੀ ਕੀਤੀ ਕਾਫੀ ਜ਼ਿਆਦਾ। ਸਾਲ 2010 ਦੇ ਵਿੱਚ ਮੈਂ ਉੱਥੋਂ PhD ਕੀਤੀ Then I move to Japan 2010 ਦੇ ਵਿੱਚ। So I spend there 2 years in the lab of Professor Nobuo Kimizuka, Kyushu University, Japan. ਉੱਥੇ ਰਿਸਰਚ ਦੇ ਨਵੇਂ ਤੌਰ ਤਰੀਕੇ, ਨਿਊ ਐਥਿਕਸ, ਕਿੱਦਾਂ ਦੀ ਰਿਸਰਚ ਅੱਜ ਕੱਲ੍ਹ ਵਰਲਡ ਦੇ ਵਿੱਚ ਚੱਲ ਰਹੀ ਆ, ਕਾਫੀ ਕੁਝ ਸਿੱਖਣ ਨੂੰ ਮਿਲਿਆ, ਕਿੱਦਾਂ ਰਿਸਰਚ ਨੂੰ ਅੱਗੇ ਵਧਾਉਣਾ, ਕਿੱਦਾਂ ਤੁਸੀਂ ਪ੍ਰੋਜੈਕਟ ਹੈਂਡਲ ਕਰਨੇ ਨੇ। Then ਦਸੰਬਰ 2012 ਦੇ ਵਿੱਚ ਜੀ ਮੈਂ ਧੰਨ ਗੁਰੂ ਨਾਨਕ ਦੇਵ ਦੇ ਨਾਮ 'ਤੇ ਰੱਖੀ ਗਈ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਜੁਆਇਨ ਕੀਤਾ ਬਤੌਰ ਅਸਿਸਟੈਂਟ ਪ੍ਰੋਫੈਸਰ। 9 ਸਾਲ ਬਾਅਦ 2021 ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ। ਕੰਮ ਨੂੰ ਦੇਖਦੇ ਹੋਏ ਮਾਨਯੋਗ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ ਜੀ ਦੁਆਰਾ ਮੈਂ ਐਸੋਸੀਏਟ ਪ੍ਰੋਫੈਸਰ ਹਾਂ ਜੀ ਕਰੰਟਲੀ ਹੁਣ। ਸੋ ਅਲੱਗ-ਅਲੱਗ ਤਰ੍ਹਾਂ ਦੀ ਰਿਸਰਚ ਕਰ ਰਹੇ ਹਾਂ। ਸੋ ਜਸਟ ਫਿਊ ਡੇਜ਼ ਬੈਕ ਮੈਨੂੰ ਜਾਪਾਨ ਤੋਂ ਇਨਵੀਟੇਸ਼ਨ ਮਿਲਿਆ from Japanese Society for the Promotion of Sciences, ਕੁਛ ਨਵੀਂ ਕੈਂਸਰ ਸੈੱਲ ਦੇ ਉੱਪਰ ਰਿਸਰਚ ਕਰਨ ਦੇ ਲਈ, ਕਿੱਦਾਂ ਕੈਂਸਰ ਸੈੱਲ ਨੂੰ ਤੁਸੀਂ ਟਾਈਮ 'ਤੇ ਵਿਜ਼ੂਅਲਾਈਜ਼ ਕਰ ਸਕਦੇ ਹੋ, ਐਟ the same time ਤੁਸੀਂ ਮੈਡੀਸਨ ਵੀ ਉੱਥੇ ਪਹੁੰਚਾਉਣੀ ਹੈਗੀ। ਸੋ ਇਹ ਰਿਹਾ ਜੀ ਸਫ਼ਰ। ਕਾਫੀ ਮੁਸ਼ਕਲਾਂ ਆਈਆਂ ਟਾਈਮ ਟਾਈਮ 'ਤੇ, ਬਟ ਪਰਮਾਤਮਾ ਹਮੇਸ਼ਾ ਹਿੰਮਤ ਦਿੰਦਾ ਗਿਆ। ਅਥਾਰਟੀ ਦਾ ਮੈਨੂੰ ਹਮੇਸ਼ਾ ਸਾਥ ਮਿਲਿਆ ਅੱਜ ਤੱਕ ਜਿੱਥੇ ਵੀ ਮੈਂ ਰਿਹਾ। ਮੇਰੇ PhD supervisor ਦਾ ਸਾਥ ਮਿਲਿਆ, ਜਾਪਾਨ ਤੋਂ ਪ੍ਰੋਫੈਸਰ ਦਾ ਸਾਥ ਮਿਲਿਆ, ਅੰਮ੍ਰਿਤਸਰ ਯੂਨੀਵਰਸਿਟੀ ਦੇ ਵਿੱਚ ਸਟਾਫ ਦਾ, ਮੇਰੇ ਕੁਲੀਗਸ ਦਾ, ਜਿੰਨੇ ਵਾਈਸ ਚਾਂਸਲਰ ਰਹੇ, ਪਹਿਲਾਂ ਪ੍ਰੋਫੈਸਰ ਅਜੈਬ ਸਿੰਘ ਬਰਾੜ ਸੀਗੇ, ਹੁਣ ਪਿਛਲੇ 7 ਸਾਲ ਤੋਂ ਡਾਕਟਰ ਜਸਪਾਲ ਸਿੰਘ ਸੰਧੂ ਨੇ। ਸੋ ਮੈਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਐਡਮਿਨਿਸਟ੍ਰੇਟਿਵ ਕੰਮ ਦੇ ਵਿੱਚ ਕਦੇ ਕੋਈ ਦਿੱਕਤ ਨਹੀਂ ਆਈ। ਸੋ ਇਹ ਮੇਰਾ ਬੈਸਟ ਪਾਰਟ ਰਿਹਾ ਜੀ ਅੱਗੇ ਵਧਣ ਦੇ ਵਿੱਚ, ਇਹਨੇ ਮੇਰੀ ਬੜੀ ਮਦਦ ਕੀਤੀ।
ਸਰ, ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਅੱਗੇ ਵਧਦੇ ਹਾਂ, ਜਦੋਂ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆਉਂਦੀਆਂ। ਫਿਰ ਉਹ ਮੁਸ਼ਕਲਾਂ ਨਾਲ ਕਿੱਦਾਂ ਫੇਸ ਕਰਦੇ ਸੀਗੇ? ਕਈ ਵਾਰੀ ਹੁੰਦਾ ਹੈ ਤੇ ਚਲੋ ਕਿਸਮਤ ਵੀ ਸਾਥ ਦੇ ਹੀ ਦਿੰਦੀ ਹੈ, ਪਰ ਜਦੋਂ ਕਿਸਮਤ ਵੀ ਸਾਥ ਨਾ ਦੇਵੇ, ਫਿਰ ਉਹ ਸਫ਼ਰ ਕਿੱਦਾਂ ਰਹਿੰਦਾ ਹੈ? ਕਿੱਦਾਂ ਉਹ ਮੁਸ਼ਕਲਾਂ ਆਪਾਂ ਦੂਰ ਕੀਤੀਆਂ ਨੇ?
ਬਹੁਤ ਵਾਰੀ ਲੱਗਿਆ ਜੀ ਜ਼ਿੰਦਗੀ ਦੇ ਵਿੱਚ, ਖਾਸ ਕਰਕੇ MSc ਕਰਨ ਤੋਂ ਪਹਿਲਾਂ, ਕਿ ਨਹੀਂ, ਕਿਸਮਤ ਸਾਥ ਨਹੀਂ ਦੇ ਰਹੀ। ਕੁਝ ਤੁਹਾਡੇ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਬੜਾ ਕੁਛ ਹੁੰਦਾ ਜ਼ਿੰਦਗੀ ਦੇ ਵਿੱਚ, ਕੁਛ ਗੱਲਾਂ ਕੀਤੀਆਂ ਵੀ ਨਹੀਂ ਜਾਂਦੀਆਂ ਬੰਦੇ ਤੋਂ। ਸੋ ਐਟ ਟਾਈਮ ਇਹੀ ਸੋਚਿਆ ਸੀ ਕਿ ਨਹੀਂ, ਮਿਹਨਤ ਕਰਦੇ ਰਹੋ, ਮਿਹਨਤ ਕਰਨ ਦੇ ਨਾਲ ਪਰਮਾਤਮਾ ਤੁਹਾਡਾ ਹੱਥ ਫੜੇਗਾ, ਤੁਸੀਂ ਅੱਗੇ ਵਧੋਗੇ ਜ਼ਰੂਰ। ਕੰਮ ਦੇ ਵਿੱਚ ਹਮੇਸ਼ਾ ਕਰੋਗੇ, ਤੁਹਾਨੂੰ ਤਕਲੀਫ ਕੋਈ ਨਾ ਕੋਈ ਹੋਣੀ ਆ। ਬਟ ਮੇਰੇ ਮਨ ਵਿੱਚ ਇਹ ਹੁੰਦਾ ਸੀ ਹਮੇਸ਼ਾ, ਬਹੁਤ ਵਾਰੀ ਡਾਮਾਡੋਲ ਵੀ ਹੁੰਦਾ, ਬੰਦਾ ਮਨ 'ਚ ਸੋਚ ਕੇ ਬੈਠਦਾ ਕਿ ਨਹੀਂ ਜੀ, ਨਹੀਂ ਹੋ ਸਕਦਾ, ਫਿਰ ਮੈਂ ਉੱਠਣਾ ਇੱਕਦਮ, ਕਿਉਂ ਨਹੀਂ ਹੋ ਸਕਦਾ, ਮੈਂ ਕਰ ਸਕਦਾ, ਪਰਮਾਤਮਾ ਕਰੇਗਾ। ਸੋ ਬਸ ਇਹੀ ਸੀ ਜੀ, ਹਮੇਸ਼ਾ ਗਿਰੇ ਹਾਂ, ਉੱਠੇ ਹਾਂ, ਲੜੇ ਹਾਂ ਅਤੇ ਕੰਮ ਨੂੰ ਹਾਸਲ ਕੀਤਾ ਹੈਗਾ।
ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਰਿਸਰਚ ਕਰਨੀਆਂ ਸ਼ੁਰੂ ਕੀਤੀਆਂ, ਕਈ ਵਾਰ ਜਿਹੜੀਆਂ ਰਿਸਰਚ ਹੁੰਦੀਆਂ ਉਹਦੇ ਵਿੱਚ ਬੰਦਾ ਫੇਲ ਵੀ ਹੋ ਜਾਂਦਾ। ਸੋ ਪਹਿਲੀ ਰਿਸਰਚ ਦਾ ਐਕਸਪੀਰੀਅੰਸ ਸ਼ੇਅਰ ਕਰੋ ਸਾਡੇ ਨਾਲ।
ਜੀ, So it was the year 2006 ਦੇ ਵਿੱਚ ਮੈਂ PhD join ਕੀਤੀ ਜੀ ਗੁਜਰਾਤ ਜਾ ਕੇ, ਭਾਵਨਗਰ। ਸੋ ਥੋੜ੍ਹਾ ਕੰਮ ਕੀਤਾ। ਸਭ ਤੋਂ ਪਹਿਲਾਂ ਤਾਂ ਇਹੀ ਸੀ ਕਿ PhD ਦੇ ਵਿੱਚ ਤੁਹਾਨੂੰ ਇਹੀ ਹੁੰਦਾ ਕਿ ਰਿਸਰਚ ਐਥਿਕਸ ਕੀ ਆ, how to handle the glassware, glassware ਕਿੱਦਾਂ ਸਾਂਭਣਾ, ਕੈਮੀਕਲ ਕਿੱਦਾਂ ਸਾਂਭਣੇ ਆ। ਸੋ ਕੁਝ ਕੈਮੀਕਲ ਸੀਗੇ ਨਵੇਂ, ਉਹਨਾਂ ਨੂੰ ਆਇਨਿਕ ਲਿਕੁਇਡ ਕਹਿੰਦੇ ਅੱਜ ਕੱਲ੍ਹ। ਜਨਰਲੀ ਆਇਨਿਕ ਕੰਪਾਊਂਡ ਸਾਰੇ ਸੋਲਿਡ ਹੁੰਦੇ ਆ, ਠੋਸ ਹੁੰਦੇ ਆ, ਬਟ ਉਹ ਲਿਕੁਇਡ ਸੀਗੇ। I was unaware of that. ਮੈਨੂੰ ਨਹੀਂ ਸੀ ਪਤਾ ਕਿ ਮਤਲਬ ਇਹ ਵੀ ਚੀਜ਼ ਹੁੰਦੀ ਆ, ਨਵੀਂ ਚੀਜ਼ ਆ। ਸੋ ਮੇਰੇ PhD supervisor ਨੇ ਮੈਨੂੰ ਪੁੱਛਿਆ, ਕੁਛ ਆਇਨਿਕ ਲਿਕੁਇਡ ਦਿਖਾਏ, "Okay, you dry it." ਮੈਂ ਡਰਾਈ ਕਰ ਲਏ। "ਤੇਜ, ਤੁਮ ਕੰਸਨਟ੍ਰੇਸ਼ਨ ਬਣਾ ਸਕਦੇ ਹੋ ਡਿਫਰੈਂਟ?" "ਹਾਂਜੀ ਸਰ, ਬਣਾ ਸਕਦਾ ਜੀ।" "Okay, you do this work." ਕੁਛ ਕੰਮ ਕੀਤਾ, ਕੋਲੇ ਬੈਠ ਗਏ ਮੇਰੇ। ਸਾਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਮਤਲਬ ਈਮੇਲ ਕਿੱਦਾਂ ਚਲਾਉਣੀ ਉਸ ਟਾਈਮ, ਠੀਕ ਹੈ ਜੀ, ਕੰਪਿਊਟਰ ਬਾਰੇ ਕੋਈ ਨੌਲੇਜ ਨਹੀਂ ਹੁੰਦੀ ਸੀਗੀ, ਬਟ ਸਿੱਖਣ ਦੀ ਤਾਂਘ ਸੀਗੀ ਹਮੇਸ਼ਾ। ਸੋ ਮੇਰੇ PhD supervisor ਨੇ ਮੇਰੇ ਸਾਹਮਣੇ ਬੈਠ ਕੇ ਸੌਫਟਵੇਅਰ ਖੋਲ੍ਹਿਆ, ਉੱਥੇ ਡਾਟਾ ਮੇਰਾ ਪਲੋਟ ਕੀਤਾ। Then he was happy, "Oh, we got the results, ਇੱਥੇ ਆਹ ਚੀਜ਼ ਹੋ ਰਹੀ ਆ।" So after that day I never looked back. ਮੈਨੂੰ ਸਮਝ ਲੱਗ ਕਰਨਾ ਕੀ ਆ, ਸਰ ਚਾਹੁੰਦੇ ਕੀ ਨੇ। ਸੋ ਸਕਸੈਸ ਹੀ ਮਿਲਿਆ ਜੀ, ਮਹਾਰਾਜ ਦੀ ਕਿਰਪਾ ਰਹੀ ਆ। ਫੇਲੀਅਰ ਕਿਤੇ ਹੋਇਆ ਹੋਏਗਾ, ਲੇਕਿਨ ਹਮੇਸ਼ਾ ਹੀ ਸਾਇੰਸ ਦੇ ਵਿੱਚ ਫੇਲੀਅਰ ਹੁੰਦਾ, ਆਲਵੇਜ਼ ਸਕਸੈਸ ਨਹੀਂ ਹੁੰਦਾ ਹੈਗਾ। ਤੁਸੀਂ ਇੱਕ ਵਾਰ ਫੇਲ ਹੁੰਦੇ ਹੋ, then you find your own deficiencies, ਤੁਹਾਡੀ ਕਮੀ ਕਿੱਥੇ ਹੈਗੀ ਆ। ਕਮੀ ਲੱਭੀ, ਕਿਤੇ ਤੁਹਾਨੂੰ ਸੈਂਪਲ ਕਰਨ ਦੇ ਵਿੱਚ ਕਮੀ ਹੋ ਗਈ, ਕਿਤੇ ਕੋਈ ਕੰਟੈਮੀਨੇਸ਼ਨ ਆ ਗਈ, ਕਿੱਥੋਂ ਕਮੀ ਆ ਸਕਦੀ ਹੈ, ਸੋਚਿਆ, ਫਿਰ ਦੁਬਾਰਾ ਕੀਤਾ, ਰਿਪੀਟ ਕੀਤਾ। ਸੋ ਚੱਲਦਾ ਗਿਆ ਜੀ ਸਮਾਂ।
ਅੱਛਾ, ਜਦੋਂ ਰਿਸਰਚ ਕਰਦੇ ਸੀਗੇ, ਜਿਵੇਂ ਤੁਸੀਂ ਦੱਸਿਆ ਕਿ ਸਰ ਵੀ ਨਾਲ ਬੈਠੇ ਹੁੰਦੇ ਸੀ, ਕਈ ਵਾਰੀ ਹੁੰਦਾ ਜਦੋਂ ਆਪਣੇ ਲਾਗੇ ਕੋਈ ਬੈਠਾ ਹੋਵੇ ਤਾਂ ਬਦੋ ਬਦੀ ਕਈ ਗਲਤੀਆਂ ਹੋ ਜਾਂਦੀਆਂ, ਸੋ ਕਦੀ ਇੱਦਾਂ ਹੋਇਆ ਸੀ?
ਨਹੀਂ ਜੀ, ਉਹਨਾਂ ਨੇ ਮੈਨੂੰ ਬੇਸਿਕਲੀ ਆਪਣੇ ਛੋਟੇ ਭਰਾ ਵਾਂਗ ਰੱਖਿਆ ਸੀਗਾ। So I felt very happy there. ਕਦੇ ਕੋਈ ਇੱਦਾਂ ਦੀ ਗਲਤੀ ਨਹੀਂ ਹੋਈ। ਸਗੋਂ ਜਦੋਂ ਦੂਰ ਹੁੰਦੇ ਸੀ, ਕੰਮ ਮੈਂ ਬੈਟਰ ਕਰਦਾ ਸੀ। ਅਗਰ ਉਹਨਾਂ ਨੇ ਮਤਲਬ ਛੁੱਟੀ ਕਿਤੇ 15-20 ਦਿਨ ਗਏ ਹੋਣਾ ਤੇ ਮੈਨੂੰ ਇਹ ਲੱਗਣਾ ਕਿ ਯਾਰ ਕਿਤੇ ਵਾਪਸ ਆ ਕੇ ਸਰ ਇਹ ਨਾ ਕਹਿਣ ਕਿ ਤੇਜ ਵਿਹਲਾ ਬੈਠਾ ਰਿਹਾ। ਉਹਨਾਂ 15-20 ਦਿਨਾਂ ਵਿੱਚ ਹੀ ਮੈਂ 2-3 ਮਹੀਨੇ ਦਾ ਕੰਮ ਕਰ ਦਿੰਦਾ ਸੀ ਦਿਨ ਰਾਤ ਕਰਕੇ। ਅਗਰ ਸਰ ਮੇਰੇ ਸਾਹਮਣੇ ਨੇ, ਠੀਕ ਹੈ, ਫਿਰ ਮੈਂ ਆਪਣੀ ਆਰਾਮ ਨਾਲ ਕੰਮ ਕਰਦਾ ਸੀਗਾ। ਓਕੇ, ਕਿਉਂ ਮੈਨੂੰ ਦੇਖ ਰਹੇ ਨੇ, ਠੀਕ ਹੈ, ਉਹਨਾਂ ਨੂੰ ਪਤਾ ਮੈਂ ਕੀ ਕਰ ਰਿਹਾ। ਸੋ ਇੱਦਾਂ ਦੀ ਕਦੇ ਕੋਈ ਦਿੱਕਤ ਨਹੀਂ ਸਰ ਆਈ। ਬਹੁਤ ਅੱਛਾ।
ਅੱਛਾ, ਮੈਂ ਇਹ ਵੀ ਸੁਣਿਆ ਕਿ ਡਾਕਟਰ ਤੇਜਵੰਤ ਸਿੰਘ ਹੋਣਾਂ ਦਾ ਪਿਆਰ ਬੜਾ ਆ ਸਾਇੰਸ ਨਾਲ, ਕਿਸੇ ਹੋਰ ਨਾਲ ਭਾਵੇਂ ਮੋਹ ਹੋਵੇ ਨਾ ਹੋਵੇ, ਪਰ ਸਾਇੰਸ ਨਾਲ ਬਹੁਤ ਜ਼ਿਆਦਾ ਹੈ, ਉਹ 'ਚ ਹੀ ਆਪਣਾ ਰੁੱਝੇ ਰਹਿੰਦੇ ਆ।
ਹਾਂਜੀ, ਸਾਇੰਸ ਨਾਲ ਹੈ ਜੀ ਮੋਹ। ਕਿਉਂ ਪਿਆ, ਕਿੱਥੋਂ ਪਿਆ, ਮੈਨੂੰ ਨਹੀਂ ਪਤਾ। ਸ਼ੁਰੂ ਤੋਂ ਮਤਲਬ ਮਨ 'ਚ ਇਹ ਰਹਿੰਦਾ ਸੀ ਕਿ ਹਰ ਚੀਜ਼ ਦੇ ਪਿੱਛੇ ਮੇਰੇ ਮਨ 'ਚ ਪ੍ਰਸ਼ਨ ਆਉਂਦਾ ਕਿ ਕਿਉਂ, ਕਿਵੇਂ ਹੋ ਰਹੀ ਚੀਜ਼। ਉਹ ਛੋਟਾ ਹੁੰਦਾ ਸੀ ਤੇ ਮਤਲਬ ਘਰੇ ਕੋਈ ਛੋਟੀ ਮੋਟੀ ਕਾਰ ਗੱਡੀਆਂ ਆਣੀਆਂ, ਉਹ ਖੋਲ੍ਹ ਕੇ ਦੇਖਣ ਲੱਗਣਾ, ਅੱਛਾ ਚੱਲਦੀ ਕਿੱਦਾਂ, ਤੋੜ ਦੇਣੀਆਂ ਬਾਅਦ ਵਿੱਚ, ਜੁੜਦੀ ਤਾਂ ਹੁੰਦੀ ਨਹੀਂ ਸੀਗੀ। ਸੋ ਜਿਹੜਾ ਕਿਉਂ ਦਾ ਮੋਹ ਸੀ ਜੀ, ਉਹ ਚੱਲਿਆ। ਕੁਛ ਸਾਨੂੰ ਇਹ ਸੀ ਕਿ ਜੋ ਨੌਵੀਂ ਦਸਵੀਂ ਜੋ ਟੀਚਰ ਪੜ੍ਹਾਉਂਦੇ ਸੀਗੇ, ਸਰਦਾਰ ਬਲਵਿੰਦਰ ਸਿੰਘ, ਸਕੂਲ ਦੇ ਵਿੱਚ, ਉਹ ਬੜੇ ਚੰਗੇ ਤਰੀਕੇ ਨਾਲ ਸਾਇੰਸ ਸਮਝਾਉਂਦੇ ਸੀਗੇ। ਉੱਥੋਂ ਮਤਲਬ ਪਿਆਰ ਜ਼ਿਆਦਾ ਪੈ ਗਿਆ ਸਾਇੰਸ ਦੇ ਨਾਲ। ਸੋ ਪਿੱਛੇ ਮੁੜ ਕੇ ਨਹੀਂ ਜ਼ਿਆਦਾ ਦੇਖਿਆ। ਸਾਇੰਸ ਨਾਲ ਮੋਹ ਇੰਨਾ ਰਿਹਾ ਕਿ ਅਗਰ ਮੈਂ 2, 3, 4 ਛੁੱਟੀਆਂ ਕਰ ਲਵਾਂ, ਮੈਨੂੰ ਇਹ ਲੱਗਦਾ ਕਿ ਮੈਂ ਕਰ ਕੀ ਰਿਹਾ ਜ਼ਿੰਦਗੀ ਦੇ ਵਿੱਚ। ਸੋ ਮਤਲਬ ਲੱਗੇ ਹੋਏ ਆ, ਕਾਫੀ ਕੰਮ ਹੋਰ ਵੀ ਕਰੀਦੇ, ਐਡਮਿਨਿਸਟ੍ਰੇਟਿਵ ਕੰਮ ਵੀ ਕਰੀਦੇ ਆ, ਬਟ it feel ਕਿ ਸਾਇੰਸ ਪਹਿਲੀ ਖੁਰਾਕ ਆ ਜੀ। ਬਾਕੀ ਚਲੋ ਮੋਹ ਤਾਂ ਹੁੰਦਾ, ਪਰਿਵਾਰ ਨਾਲ ਵੀ ਹੁੰਦਾ, ਬੱਚਿਆਂ ਨਾਲ ਵੀ ਹੁੰਦਾ।
ਅੱਛਾ, ਜ਼ਿੰਦਗੀ ਦੇ ਵਿੱਚ ਕਈ ਇੱਦਾਂ ਦੀਆਂ ਚੀਜ਼ਾਂ ਜੋ ਤੁਹਾਨੂੰ ਮੋਟੀਵੇਟ ਕਰਦੀਆਂ ਗਈਆਂ ਹੋਣ ਕਿ ਨਹੀਂ, ਹੁਣ ਅੱਗੇ ਵਧਣਾ ਹੀ ਆ, ਹੁਣ ਪਿੱਛੇ ਜਾਣ ਦਾ ਵੀ ਕੋਈ ਰਾਹ ਨਹੀਂ ਬਚਿਆ, ਹੁਣ ਅੱਗੇ ਜਾਣਾ ਹੈ, ਪਿੱਛੇ ਨਹੀਂ ਜਾਣਾ, ਕੋਈ ਇੱਦਾਂ ਦੀਆਂ ਗੱਲਾਂ ਹੋਈਆਂ ਹੋਣ ਜੋ ਮੋਟੀਵੇਟ ਕਰਦੀਆਂ ਹੋਣ?
ਹਾਂਜੀ, ਕੁਝ ਲੋਕ ਸੀਗੇ ਜ਼ਿੰਦਗੀ ਦੇ ਵਿੱਚ ਜੋ ਕਹਿੰਦੇ ਸੀ ਕਿ ਨਹੀਂ, ਇਹਨਾਂ ਨੇ ਕੁਝ ਨਹੀਂ ਕਰਨਾ, ਕੁਝ ਨਹੀਂ ਹੋ ਸਕਦਾ।
ਉਹੀ ਮੋਟੀਵੇਟ ਕਰਦੇ?
ਉਹੀ ਮੋਟੀਵੇਟ ਕਰਦੇ ਸੀ। ਦੂਸਰੀ ਸਭ ਤੋਂ ਵੱਡੀ ਮੋਟੀਵੇਸ਼ਨ, ਸੋ ਮੇਰਾ ਬੈਟਰ ਹਾਫ, ਮੇਰੀ wife doctor Manjinder Kaur. So she always motivated me. PhD ਕਰਦਾ ਸੀ ਤਾਂ ਵੀ ਤੁਸੀਂ ਇੱਥੇ ਹੀ ਕਰਦੇ ਹੋ, ਲੈਬ 'ਚ ਆਓ, ਕੰਮ ਕਰ ਲਓ। ਹੁਣ ਵੀ ਤੁਸੀਂ ਕੀ ਕਰਨਾ, ਇੱਥੇ ਕਿਉਂ ਬੈਠੇ ਹੋ, 2 ਘੰਟੇ ਹੋ ਗਏ ਨੇ, ਜਾਓ ਕੰਮ ਕਰ ਲਓ, ਤੁਹਾਡੇ ਬੱਚੇ ਵੇਟ ਕਰ ਰਹੇ ਆ PhD ਵਾਲੇ। ਸੋ ਕਰੰਟਲੀ ਮੇਰੇ ਕੋਲ 7 ਸਟੂਡੈਂਟ ਹੈਗੇ ਨੇ। ਸੋ ਮੈਂ ਇੱਥੇ ਨਹੀਂ ਹੋਵਾਂ ਤਾਂ ਉਹ ਉਹਨਾਂ ਦੀ ਮਤਲਬ ਇੱਕ ਕਿਸਮ ਨਾਲ ਕਾਉਂਸਲਿੰਗ ਵੀ ਕਰਦੀ ਰਹਿੰਦੀ ਹੈ ਕਿ ਬੇਟੇ, ਤੁਸੀਂ ਕੰਮ ਕਰਨਾ ਹੈ। ਸੋ ਬਿਗੇਸਟ ਮੋਟੀਵੇਸ਼ਨ।
ਵਾਈਫ ਦਾ ਵੀ ਕਾਫੀ ਵੱਡਾ ਰੋਲ ਆ ਕਹਿ ਸਕਦੇ।
ਜੀ, ਕਾਫੀ ਵੱਡਾ ਜੀ, thanks to her.
ਅੱਛਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮੈਨੂੰ ਕੁਦਰਤੀ ਸਾਇੰਸ ਨਾਲ ਪਿਆਰ ਆ, ਪਰ ਪਤਾ ਨਹੀਂ ਕਿਉਂ ਇੱਥੇ ਜਿਵੇਂ ਕਹਿ ਸਕਦੇ ਹਾਂ ਕਿ ਰੱਬ ਨੇ ਹਰ ਇੱਕ ਇਨਸਾਨ ਦੇ ਅੰਦਰ ਐਸਾ ਪੁਰਜਾ ਫਿੱਟ ਕੀਤਾ ਹੁੰਦਾ ਹੈ, ਬਸ ਉਹ ਪੁਰਜਾ ਲੱਭਣ ਦੀ ਦੇਰੀ ਹੁੰਦੀ ਆ, ਬਾਕੀ ਇੰਜਨ ਜਿਹੜਾ ਗੱਡੀ ਦਾ ਆਪੇ ਤੁਰਦਾ ਰਹਿੰਦਾ ਹੈ।
ਬਿਲਕੁਲ ਇੱਦਾਂ ਹੀ ਆ ਜੀ। ਹਰ ਇੱਕ ਇਨਸਾਨ ਦਾ ਜੋ ਨਜ਼ਰੀਆ ਹੈ ਹਰ ਇੱਕ ਚੀਜ਼ ਲਈ ਅਲੱਗ-ਅਲੱਗ ਹੈ। ਕਿਸੇ ਨੂੰ ਫਿਜ਼ਿਕਸ ਬਹੁਤ ਪਸੰਦ ਆ, ਕਿਸੇ ਨੂੰ ਲਾਈਫ ਸਾਇੰਸਸ ਬਹੁਤ ਪਸੰਦ ਨੇ, ਕੋਈ ਮੈਥਮੈਟਿਕਸ ਦੇ ਵਿੱਚ ਬਹੁਤ ਅੱਛਾ, ਕਿਸੇ ਨੂੰ ਕੈਮਿਸਟਰੀ ਬਹੁਤ ਪਸੰਦ ਆ, ਕੋਈ ਸਾਈਕੋਲੋਜੀ ਪੜ੍ਹ ਕੇ ਬਹੁਤ ਟੌਪ 'ਤੇ ਪਹੁੰਚ ਰਿਹਾ ਹੈਗਾ, ਕੋਈ ਨਾਰਮਲ BA ਕਰਕੇ ਬਹੁਤ ਟੌਪ 'ਤੇ ਪਹੁੰਚ ਰਿਹਾ ਹੈਗਾ। ਸੋ ਪੁਰਜਾ ਵਾਕਈ ਪਰਮਾਤਮਾ ਨੇ ਅੰਦਰ ਫਿੱਟ ਕੀਤਾ ਹੁੰਦਾ, ਪਰ ਇਹ ਫਿਰ ਉਹ ਪਰਮਾਤਮਾ ਦੀ ਹੀ ਤੁਹਾਡੇ 'ਤੇ ਇੱਕ ਕਿਰਪਾ ਰਹਿੰਦੀ ਕਿ ਉਹ ਪੁਰਜਾ ਲੱਭ ਕੇ ਵੀ ਉਹੀ ਦਿੰਦਾ ਕਿ ਤੂੰ ਆਹ ਕਰਨਾ ਹੈਗਾ। ਸੋ ਇਨ that sense ਮੈਂ ਥੈਂਕਫੁਲ ਹਾਂ ਜੀ, ਇੱਕ ਚੰਗੇ ਟਾਈਮ 'ਤੇ ਮੈਨੂੰ ਪਤਾ ਲੱਗ ਗਿਆ ਮੈਂ ਕਰਨਾ ਕੀ ਹੈ ਜੀ।
ਅੱਛਾ, ਜ਼ਿਕਰ ਕਰਾਂ ਤੁਹਾਡੀ ਸਕੂਲਿੰਗ ਤੋਂ ਬਾਅਦ ਕਾਲਜ ਜਦੋਂ ਜਾਣਾ ਸੀਗਾ, ਕਈ ਵਾਰੀ ਹੁੰਦਾ ਹੈ ਕਿ ਆਪਾਂ ਸੋਚਦੇ ਹਾਂ ਜਦੋਂ 9 10 ਦੇ ਵਿੱਚ ਹੁੰਦੇ ਹਾਂ, ਪਲੱਸ 1 'ਚ ਆਪਾਂ ਇਹ ਸਟਰੀਮ ਲੈਣੀ ਆ, ਫਿਰ ਜਦੋਂ ਪਲੱਸ 1 ਪਲੱਸ 2 'ਚ ਆਉਂਦੇ ਹਾਂ, ਫਿਰ ਆਪਾਂ ਸੋਚਦੇ ਹਾਂ ਆਪਾਂ ਕਾਲਜ 'ਚ ਜਾ ਕੇ ਇਹ ਡਿਗਰੀ ਲਵਾਂਗੇ। ਸੋ ਇੱਦਾਂ ਪਲੈਨਿੰਗਸ ਬਣੀਆਂ ਸੀਗੀਆਂ? ਕਈ ਵਾਰੀ ਹੁੰਦਾ ਕਿ ਆਪਾਂ ਘਰਦਿਆਂ ਦੇ ਕਹਿਣ 'ਤੇ ਸਟਰੀਮ ਚੂਜ਼ ਕਰ ਲੈਂਦੇ ਜੀ, ਸਾਡੇ ਘਰ ਦੇ ਕਹਿ ਰਹੇ ਆ ਕਿ ਨੋਨ ਮੈਡ ਰੱਖਣੀ ਆ, ਹਾਂ ਜੀ ਨੋਨ ਮੈਡ ਰੱਖ ਲਓ, ਇੱਦਾਂ ਦਾ ਵੀ ਸੀਗਾ ਕੁਝ?
ਨਹੀਂ ਜੀ, basically I was raised by my grandparents. ਮੇਰੇ ਦਾਦਾ ਦਾਦੀ ਸੀਗੇ, ਉਹਨਾਂ ਕੋਲ ਹੀ ਰਿਹਾ ਮੈਂ। ਸੋ ਪਿੱਛੋਂ ਕੋਈ ਇਹ ਦੱਸਣ ਵਾਲਾ ਨਹੀਂ ਸੀ ਕਿ ਤੁਸੀਂ ਕਰਨਾ ਕੀ ਹੈ ਅੱਗੇ। ਸੋ ਮੈਡੀਕਲ ਚੂਜ਼ ਕੀਤਾ। ਉਸ ਸਮੇਂ ਪਲੱਸ 1 ਪਲੱਸ 2 ਕਾਲਜਸ ਦੇ ਵਿੱਚ ਵੀ ਹੁੰਦੀ ਸੀਗੀ। AS college Khanna ਤੋਂ ਹੀ ਮੈਂ ਪਲੱਸ 1 ਪਲੱਸ 2 ਕੀਤੀ। ਜੋ ਉੱਥੇ ਟੀਚਰ ਸਾਹਿਬਾਨ ਸੀਗੇ ਕੈਮਿਸਟਰੀ ਦੇ, ਉਹਨਾਂ ਦਾ ਰੋਲ ਮੈਂ ਪਹਿਲਾਂ ਕਹਿਣਾ ਭੁੱਲ ਗਿਆ। ਮੈਨਰੋ ਸਾਹਿਬ ਸੀਗੇ ਸਾਡੇ, ਗਰਚਾ ਸਾਹਿਬ ਸੀਗੇ। So they were beautiful teachers. ਉਹਨਾਂ ਨੇ ਬਹੁਤ ਚੰਗਾ ਪੜ੍ਹਾਇਆ। ਕੈਮਿਸਟਰੀ ਨਾਲ ਪਿਆਰ ਜਿਹੜਾ ਪਿਆ, ਉੱਥੋਂ ਪਿਆ ਜੀ। ਸੋ then BSc ਕੀਤੀ। ਉਸ ਤੋਂ ਬਾਅਦ ਲੱਗਿਆ ਕਿ ਨਹੀਂ, ਕੈਮਿਸਟਰੀ ਦੀ ਬੈਟਰ ਸਬਜੈਕਟ, ਮੇਰਾ ਰੁਝਾਨ ਵੀ ਹੈ। ਫਿਰ ਮੈਂ ਮਾਸਟਰਸ ਕਰਨ ਪਟਿਆਲੇ ਚਲਾ ਗਿਆ ਜੀ। ਜੀ।
ਪਟਿਆਲੇ ਤੋਂ ਬਾਅਦ ਤੁਸੀਂ PhD ਜਿਹੜੀ ਕੀਤੀ ਆ, ਉਸ ਤੋਂ ਬਾਅਦ ਆਪਣਾ ਸਫ਼ਰ ਜਾਪਾਨ ਦਾ ਕਿੱਦਾਂ ਰਿਹਾ? ਜਾਪਾਨ ਦੇ ਬਾਰੇ ਥੋੜ੍ਹਾ ਦੱਸੋ।
ਜੀ, ਸੋ ਜੂਨ 2011 ਦੇ ਵਿੱਚ ਅਸੀਂ ਜਾਪਾਨ ਗਏ ਜੀ ਪਹਿਲੇ ਦਿਨ। ਸੋ ਮੇਰੀ ਬੇਟੀ ਦਾ ਪਹਿਲਾ ਬਰਥਡੇ ਉੱਥੇ ਜਾ ਕੇ ਮਨਾਇਆ ਸੀ ਆਫਟਰ 4 ਡੇਜ਼। 4 ਦਿਨ ਹੀ ਗਏ ਨੂੰ ਹੋਏ ਸੀ ਅਜੇ। ਸੋ ਉੱਥੇ ਲਾਈਫ ਸਰ, ਮਤਲਬ I felt it very good. Disciplined ਨੇ ਲੋਕ ਬਹੁਤ ਜ਼ਿਆਦਾ, ਐਥੀਕਲੀ ਬਹੁਤ ਜ਼ਿਆਦਾ ਸਟਰੋਂਗ ਨੇ। ਸੋ ਐਥਿਕਸ ਚਾਹੇ ਰਿਸਰਚ ਦੇ ਨੇ, ਚਾਹੇ ਸੁਸਾਇਟੀ ਦੇ ਹੈਗੇ ਨੇ, so they are very very strong. So ਤੁਸੀਂ ਕੰਮ ਕਰੋ, ਟਾਈਮ ਦੀ ਬਹੁਤ ਕਦਰ ਹੈ। ਅਗਰ ਤੁਹਾਨੂੰ ਪ੍ਰੋਫੈਸਰ ਨੇ ਟਾਈਮ ਦਿੱਤਾ ਕਿ 9:30 ਆਪਾਂ ਮਿਲਾਂਗੇ, so you have to knock his door at 9:29। ਉਹ 9:30 ਵਜੇ ਤੁਹਾਡੇ ਲਈ ਤਿਆਰ ਬੈਠਾ ਹੋਏਗਾ। ਦੂਸਰੀ ਜੋ ਇੱਕ ਬੈਟਰ ਗੱਲ ਉੱਥੋਂ ਮੈਨੂੰ ਲੱਗੀ, ਜੋ ਮੇਰੇ ਪ੍ਰੋਫੈਸਰ ਸੀ, ਪ੍ਰੋਫੈਸਰ ਕਿਮੀਜ਼ੂਕਾ, ਸੋ ਉਹ ਮਤਲਬ ਉਹਨਾਂ ਦਾ ਐਵਰੇਜ ਟਾਈਮ ਜੋ ਸੀ ਲੈਬ ਦੇ ਵਿੱਚ ਆਉਣ ਦਾ 8:30 ਇਨ ਦੀ ਮਾਰਨਿੰਗ ਸੀ ਜੀ, ਅਤੇ ਐਵਰੇਜ ਟਾਈਮ ਸੀ ਜਾਣ ਦਾ 8:30 ਇਨ ਦੀ ਈਵਨਿੰਗ। ਉਹ 12 ਘੰਟੇ ਇੱਕ ਪ੍ਰੋਫੈਸਰ ਬੰਦਾ ਕੰਮ ਕਰ ਰਿਹਾ ਸੀ ਉੱਥੇ, ਬਾਕੀ ਬੰਦੇ ਸਾਰੇ ਕੰਮ ਕਰਦੇ ਨੇ। ਸੋ ਬੇਸਿਕਲੀ ਜਾਪਾਨ ਦੀ ਤਰੱਕੀ ਦਾ ਕਾਰਨ ਉਹਨਾਂ ਦੇ ਆਪਣੇ ਲੋਕਾਂ ਲਈ, ਉਹਨਾਂ ਦੇ ਲੋਕਾਂ ਦੀ ਦੇਸ਼ ਦੇ ਪ੍ਰਤੀ ਜਿਹੜੀ ਦੇਸ਼ ਭਗਤੀ ਆ ਜਾਂ ਕੰਮ ਹੈ ਉਹਨਾਂ ਦਾ, ਕੰਮ ਦੀ ਪਹਿਲ ਆ, ਸਮੇਂ ਦੀ ਕਦਰ ਕਰਦੇ ਆ, ਇਨਸਾਨ ਦੀ ਕਦਰ ਆ ਜੀ। ਬੇਸਿਕਲੀ ਕੁਛ ਐਸੀਆਂ ਗੱਲਾਂ ਨੇ ਕਿ ਮਤਲਬ no country in the world could match Japan in that sense. Ethically ਬਹੁਤ ਸਟਰੋਂਗ ਨੇ ਲੋਕ। ਸੋ ਬਹੁਤ ਅੱਛਾ ਰਿਹਾ ਉੱਥੇ ਦਾ ਸਫ਼ਰ।
ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ 2 ਸਾਲ ਤੁਸੀਂ ਜਾਪਾਨ ਦੇ ਵਿੱਚ ਕੱਟੇ, ਉਸ ਤੋਂ ਬਾਅਦ 18 19, 2018 19 ਦੇ ਵਿੱਚ ਵੀ ਜਾਪਾਨ ਦੇ ਵਿੱਚ ਗਏ, ਉਦੋਂ ਕੀ ਆਪਣਾ ਉੱਥੇ ਰਿਹਾ ਐਕਸਪੀਰੀਅੰਸ?
ਉੱਥੋਂ ਸਰ ਹੋਰ ਨਵੀਆਂ ਚੀਜ਼ਾਂ ਸਿੱਖੀਆਂ, ਸਪੈਸ਼ਲੀ ਰਿਸਰਚ ਰਿਲੇਟਡ ਸਿੱਖੀਆਂ। ਸੋ ਬਸ ਇੱਕ ਗਲਤੀ ਕੀਤੀ ਕਿ ਜੈਪਨੀਜ਼ ਨਹੀਂ ਸਿੱਖੀ ਮੈਂ। ਉਹ ਮੇਰਾ ਸਰ ਰਿਹਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਸਾਰੇ ਲੋਕ ਇੰਗਲਿਸ਼ ਬੋਲ ਲੈਂਦੇ ਸੀਗੇ। ਸੋ ਜਾਪਾਨ ਦੀ ਇੱਕ ਹੋਰ ਬਿਊਟੀ ਹੈ ਕਿ ਤੁਸੀਂ ਲਾਈਕ ਕਿਤੇ ਵੀ ਜਾਂਦੇ ਹੋ, you start in Japanese. ਤੁਸੀਂ ਸ਼ੁਰੂ ਕਰੋ ਕਿ ਮੈਨੂੰ ਜੈਪਨੀਜ਼ ਆਉਂਦੀ ਹੈ, ਥੋੜ੍ਹੇ ਟਾਈਮ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਨਿਹੋਂਗੋ ਗਾ ਵਕਾਰੀਮਾਸੇਨ, I don't know Japanese much. ਉਹ ਤੁਹਾਡੀ ਹਰ ਇੱਕ ਮਦਦ ਕਰਨਗੇ ਕਿ like he or she has tried to speak in Japan. So ਇਹ ਚੀਜ਼ ਨਹੀਂ ਸਿੱਖੀ ਜੀ, ਬਾਕੀ ਬਹੁਤ ਕੁਝ ਸਿੱਖਿਆ।
ਅੱਛਾ, ਹੁਣ ਫਿਰ ਜਾਣ ਦਾ ਮੌਕਾ ਮਿਲ ਰਿਹਾ, ਸੋ ਕਿੱਦਾਂ ਕੁ ਮਹਿਸੂਸ ਹੁੰਦਾ ਹੈ ਜਦੋਂ ਆਪਾਂ ਇੰਨੇ ਮੁਕਾਮ ਹਾਸਿਲ ਕੀਤੇ ਹੋਣ, ਪਰ ਜਿਸ ਤੋਂ ਬਾਅਦ ਖੁਦ ਇਨਵੀਟੇਸ਼ਨ ਆਉਂਦੇ ਹੋਣ ਉਸ ਜਗ੍ਹਾ ਤੋਂ ਕਿ ਹੁਣ ਇਸ ਜਗ੍ਹਾ 'ਤੇ ਆ ਕੇ ਰਿਸਰਚ ਕਰੋ, ਸੋ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ ਸਰ, ਮਾਣ ਮਹਿਸੂਸ ਹੁੰਦਾ, ਬਿਲਕੁਲ ਹੁੰਦਾ, ਬਟ ਫਿਰ ਇਹ ਲੱਗਦਾ ਕਿ ਕੋਈ ਐਡੀ ਗੱਲ ਨਹੀਂ, ਉਹ ਪਰਮਾਤਮਾ ਹੈ, ਉਹ ਇੱਕ ਸੈਕਿੰਡ ਸਭ ਕੁਝ ਕਰਦਾ, ਕਿਤੇ ਨਾ ਕਿਤੇ ਉਹਦੀ ਮਿਹਰ ਰਹਿੰਦੀ ਹੈ। ਅਗਰ ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਪਿੱਛੇ ਬੜੇ ਬੰਦਿਆਂ ਦਾ ਯੋਗਦਾਨ ਆ। ਮਾਣ ਇਸ ਚੀਜ਼ ਦਾ ਮਾਣ ਹੈ ਕਿ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਸ ਟਾਈਮ ਐਸੋਸੀਏਟ ਪ੍ਰੋਫੈਸਰ ਹਾਂ। ਇੱਥੇ 11 ਸਾਲ ਕੰਮ ਕੀਤਾ ਅਤੇ ਤਾਂ ਮੈਨੂੰ ਇਹ ਮਾਣ ਜਾ ਕੇ ਹਾਸਲ ਹੋਇਆ। ਜੋ ਇੱਥੇ ਵਾਈਸ ਚਾਂਸਲਰ ਰਹੇ, ਸਾਡੇ ਮੌਜੂਦਾ ਵਾਈਸ ਚਾਂਸਲਰ ਨੇ ਜਸਪਾਲ ਸਿੰਘ ਸੰਧੂ ਜੀ, ਜਿੰਨੇ ਹੋਰ ਰਜਿਸਟਰਾਰ ਹੈ ਜਾਂ ਅਕੈਡਮਿਕ ਆਫਿਸਸ ਹੈਗੇ, ਮੇਰੇ ਕੁਲੀਗਸ ਨੇ ਕੈਮਿਸਟਰੀ ਡਿਪਾਰਟਮੈਂਟ ਤੋਂ, ਈਵਨ ਮੇਰੇ ਸਟੂਡੈਂਟਸ ਨੇ, ਉਹਨਾਂ ਨੇ ਮੇਰੇ ਨਾਲ ਬਹੁਤ ਚੰਗਾ ਕੰਮ ਕੀਤਾ। ਆਈ ਵਾਜ਼ ਲੱਕੀ ਕਿ ਮੈਨੂੰ ਸਟੂਡੈਂਟ ਬੜੇ ਅੱਛੇ ਮਿਲੇ ਹੁਣ ਤੱਕ, PhD ਜਿਨ੍ਹਾਂ ਨੇ ਵੀ ਕੀਤੀ ਆ। ਸੋ ਮਾਣ ਇਹਨਾਂ ਦਾ ਜੀ, ਸਾਰਿਆਂ ਦਾ, ਸਾਰਿਆਂ ਦੇ ਨਾਲ ਹੋਣ ਦਾ, ਆਪਣੇ ਆਪ 'ਤੇ ਕੋਈ ਮਾਣ ਨਹੀਂ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਤੁਸੀਂ ਮਤਲਬ ਉੱਪਰ ਤੱਕ ਦੇਖੋਗੇ, ਲੋਕ ਨੋਬਲ ਪ੍ਰਾਈਜ਼ ਵਿਨਰ ਤੱਕ ਬੈਠੇ ਨੇ, ਲੱਗੇ ਹੋਏ ਕੰਮ ਕਰਨ 'ਤੇ, ਦੇਖਦੇ ਹਾਂ ਅੱਗੇ ਕੀ ਪਰਮਾਤਮਾ ਸਾਡੀ ਝੋਲੀ ਪਾਉਂਦਾ।
ਸਰ, ਆਖਰੀ ਸਵਾਲ, ਨੌਜਵਾਨ ਯੰਗਸਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਧੀਆ ਕਰਾਂਗੇ।
ਪੜ੍ਹਾਈ ਕਿੰਨੀ ਕੁ ਮਹੱਤਵਪੂਰਨ ਹੈ ਆਪਣੀ ਜ਼ਿੰਦਗੀ ਦੇ ਵਿੱਚ?
ਪੜ੍ਹਾਈ ਸਰ, ਇਹਦੀ ਮਹੱਤਤਾ ਮਤਲਬ ਗਿਣਾਈ ਨਹੀਂ ਜਾ ਸਕਦੀ। ਅੱਜ ਦੀ ਪ੍ਰੋਬਲਮ ਸਾਡੀ ਕਿੱਥੇ ਹੋਈ ਆ? ਸੋਸ਼ਲ ਮੀਡੀਆ, ਮੋਬਾਈਲ ਫੋਨ ਨੇ ਸਾਡੀ ਮਤਲਬ ਇੱਕ ਪੰਜਾਬੀ ਵਿੱਚ ਕਹਾਂ ਕਿ ਬਹੁਤ ਹੀ ਨਿਘਾਰ ਲਿਆਂਦਾ ਸਟੱਡੀਜ਼ ਦੇ ਵਿੱਚ, ਬੱਚਿਆਂ ਦੇ ਵਿੱਚ। ਤੁਸੀਂ ਦੇਖੋ ਕਿ ਅੱਗੇ ਸਾਨੂੰ ਮੋਬਾਈਲ ਨੰਬਰ ਸਭ ਨੂੰ ਯਾਦ ਰਹੇ ਸੀਗੇ, ਹੁਣ ਤੁਸੀਂ ਫੀਡ ਕੀਤਾ, ਕੁਝ ਨਹੀਂ ਯਾਦ ਰੱਖਦੇ। ਟਾਈਮ ਸਾਡਾ ਵੇਸਟ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਅਗਰ ਤੁਸੀਂ ਕਲਾਸ ਵਿੱਚ ਬੱਚੇ ਨੂੰ ਕਿਸੇ ਨੂੰ ਪੁੱਛੋ ਕਿ ਮਤਲਬ ਕੀ ਪੜ੍ਹ ਕੇ ਬੇਟਾ, ਨਿਊਜ਼ ਅੱਜ ਦੀ ਕੀ ਆ, ਸੋ ਕੋਈ ਨਿਊਜ਼ਪੇਪਰ ਨਹੀਂ ਪੜ੍ਹ ਰਿਹਾ। ਹੋਸਟਲ ਦੇ ਵਿੱਚ 8-8, 10-10 ਨਿਊਜ਼ਪੇਪਰ ਆ ਰਿਹਾ, ਮੈਗਜ਼ੀਨ ਆ ਰਿਹਾ, ਕੋਈ ਨਿਊਜ਼ਪੇਪਰ ਪੜ੍ਹ ਨਹੀਂ ਰਿਹਾ, ਕੋਈ ਨਿਊਜ਼ ਸੁਣ ਨਹੀਂ ਰਿਹਾ। ਸੋ ਉਹਦੀ ਦਿੱਕਤ ਆਉਂਦੀ ਜੀ। ਦੂਸਰੀ ਗੱਲ, ਸੁਸਾਇਟੀ ਦੀ ਵੀ ਗੱਲ ਕਰੀਏ, ਅਸੀਂ ਕਿਸੇ ਨੂੰ ਸੁਧਾਰ ਨਹੀਂ ਸਕਦੇ, but we can start from our own. ਅਸੀਂ ਆਪਣੇ ਆਪ ਤੋਂ ਸਟਾਰਟ ਕਰੀਏ, ਥੋੜ੍ਹਾ ਸੁਸਾਇਟੀ ਬਾਰੇ ਸੋਚਣ ਤਾਂ ਲੱਗੀਏ, ਚਿੰਤਨ ਤਾਂ ਕਰੀਏ ਆਪਣੇ ਮਨ ਦੇ ਵਿੱਚ, ਕੀ ਚੰਗਾ ਕੀ ਮਾੜਾ। ਉਹ ਚਿੰਤਨ ਕਰਦੇ ਕਰਦੇ ਉਹ ਕਿੱਥੋਂ ਆਉਣਾ? ਪੜ੍ਹ ਕੇ ਆਉਣਾ ਜੀ। ਚਾਹੇ ਤੁਸੀਂ ਨਿਊਜ਼ਪੇਪਰ ਪੜ੍ਹ ਰਹੇ ਹੋ, ਕੋਈ ਵਧੀਆ ਆਰਟੀਕਲ ਪੜ੍ਹ ਰਹੇ ਹੋ, ਚਾਹੇ ਆਪਣੀ ਸਟੱਡੀਜ਼ ਪੜ੍ਹ ਰਹੇ ਹੋ। ਦੂਸਰਾ ਮੇਰਾ ਇਹ ਸੁਨੇਹਾ ਕਿ ਮਤਲਬ ਲੈਗ ਪੁਲਿੰਗ ਤੋਂ ਬਚੋ, ਤੁਸੀਂ ਆਪਣਾ ਅੱਗੇ ਵਧੋ, ਕਿਸੇ ਨੂੰ ਤੰਗ ਨਾ ਕਰੋ ਔਰ ਪਰਮਾਤਮਾ ਨੂੰ ਅਰਦਾਸ ਕਰੋ ਕਿ ਤੁਹਾਨੂੰ ਕੋਈ ਤੰਗ ਨਾ ਕਰੇ। ਆਪਣਾ ਕੰਮ ਕਰਦੇ ਰਹੋ, ਅੱਗੇ ਵਧਦੇ ਰਹੋ, ਕਿਸੇ ਨਾਲ ਮਾੜਾ ਨਾ ਕਰੋ, ਲੈਗ ਪੁਲਿੰਗ ਕਿਸੇ ਦੀ ਨਾ ਕਰੋ ਅੱਗੇ ਵਧਣ ਦੇ ਲਈ, ਕਿਉਂਕਿ ਜਦੋਂ ਸਾਰੇ ਅੱਗੇ ਵਧਣ ਦੀ ਹਿੰਮਤ ਕਰਨਗੇ ਤਾਂ ਦੇਸ਼ ਆਪੇ ਤਰੱਕੀ ਕਰੂਗਾ ਜੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਸਮਾਂ ਦਿੱਤਾ। ਤਾਂ ਇਹ ਸੀਗੇ ਸਾਡੇ ਨਾਲ ਡਾਕਟਰ ਤੇਜਵੰਤ ਸਿੰਘ ਕੰਗ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਨਾਲ ਦਿੱਤਾ। ਤਾਂ ਕਈ ਇੱਦਾਂ ਦੀਆਂ ਗੱਲਾਂ ਵੀ ਜ਼ਰੂਰ ਤੁਸੀਂ ਸੁਣੀਆਂ ਹੋਣਗੀਆਂ ਜੋ ਤੁਹਾਨੂੰ ਮੋਟੀਵੇਟ ਕਰਨਗੀਆਂ। ਸੋ ਆਉਣ ਵਾਲਾ ਸਮਾਂ ਜਿਹੜਾ ਆ, ਆਉਣ ਵਾਲਾ ਭਵਿੱਖ ਆ ਆਪਣਾ, ਪੜ੍ਹ ਲਿਖ ਕੇ ਇੱਕ ਚੰਗੇ ਪਾਸੇ ਲੱਗੀਏ। ਸ਼ਾਇਦ Punjab ਦੀ ਜੇਕਰ ਮੈਂ ਗੱਲ ਕਰ ਲਾਂ ਤੇ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ, ਕਈ ਨਸ਼ਿਆਂ ਦੇ ਵਿੱਚ ਵੀ ਡੁੱਬੇ ਹੋਏ ਨੇ। ਪੜ੍ਹਾਈ ਤੋਂ ਅਸੀਂ ਕਾਫੀ ਵਾਂਝੇ ਹੋ ਚੁੱਕੇ ਹਾਂ। ਅੱਧੀ ਪੜ੍ਹਾਈ ਤਾਂ ਸਾਡੀ ਸੋਸ਼ਲ ਮੀਡੀਆ ਤੱਕ ਨੇ ਖਾ ਲਈ ਹੋਈ ਹੈ। ਠੀਕ ਹੈ, ਸੋਸ਼ਲ ਮੀਡੀਆ ਆਪਣਾ ਇੱਕ ਐਂਟਰਟੇਨਮੈਂਟ ਹੈ, ਉੱਥੋਂ ਅਸੀਂ ਕੁਛ ਸਿੱਖਦੇ ਵੀ ਹਾਂ, ਇਹ ਨਹੀਂ ਕਿ ਨਹੀਂ ਸਿੱਖਦੇ, ਪਰ ਆਪਾਂ ਜ਼ਿਆਦਾ ਸਮਾਂ ਜਦੋਂ ਸੋਸ਼ਲ ਮੀਡੀਆ 'ਤੇ ਦੇਣ ਲੱਗ ਪੈਂਦੇ ਹਾਂ ਤਾਂ ਸ਼ਾਇਦ ਆਪਣਾ ਜਿਹੜਾ ਦਿਮਾਗ ਹੈ ਕਿਤੇ ਨਾ ਕਿਤੇ ਗਲਤ ਪਾਸੇ ਵੱਲ ਜ਼ਰੂਰ ਜਾਂਦਾ ਆ। ਸੋ ਇਸ ਇੰਟਰਵਿਊ ਦੇ ਵਿੱਚ ਕਈ ਗੱਲਾਂ ਜਿਹੜੀਆਂ ਉਹ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ, ਤੁਹਾਨੂੰ ਜ਼ਰੂਰ ਮੋਟੀਵੇਟ ਕਰਨਗੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਤੁਹਾਡੇ ਲਈ ਇੰਟਰਵਿਊ ਲੈ ਕੇ ਪੇਸ਼ ਹੁੰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ। Living India News, Simardeep Singh, Amritsar.